ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਮੇਰਾ ਨਾਮ ਜੀਵਨਜੋਤ ਕੌਰ ਹੈ ਅਤੇ ਅੱਜ ਮੈਂ ਬੇਅੰਤ ਖੁਸ਼ੀ ਤੁਹਾਡੇ ਨਾਲ ਆਪਣੀ ਜ਼ਿੰਦਗੀ ਦਾ ਇੱਕ ਸੋਹਣਾ ਪਲ ਸਾਂਝਾ ਕਰ ਰਹੀ ਹਾਂ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਅਤੇ YouTube family ਦੀ ਸਹਾਇਤਾ ਨਾਲ ਮੇਰਾ Punjabi Jeevan ਚੈਨਲ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੋਨੋਟਾਈਜ਼ ਹੋ ਗਿਆ। ਇਹ ਦਿਨ ਮੇਰੇ ਲਈ ਇੱਕ ਆਮ ਦਿਨ ਨਹੀਂ ਸੀ, ਸਗੋਂ ਮੇਰੀ ਜ਼ਿੰਦਗੀ ਦਾ ਸੁਪਨਾ ਸੱਚ ਹੋਣ ਵਾਲਾ ਦਿਨ ਸੀ। ਵਾਅਦੇ ਦੀ ਕਹਾਣੀ। ਮੇਰੇ ਪਤੀ ਦਾ ਜਨਮ ਦਿਨ ਤੇਈ ਅਗਸਤ ਨੂੰ ਆਉਂਦਾ ਹੈ। ਮੈਂ ਉਹਨਾਂ ਨੂੰ ਬਹੁਤ ਪਿਆਰ ਨਾਲ ਇੱਕ ਵਾਅਦਾ ਕੀਤਾ ਸੀ, ਤੁਹਾਡੇ ਜਨਮ ਦਿਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਚੈਨਲ ਦੇ ਮੋਨੋਟਾਈਜ਼ ਹੋਣ ਦੀ ਖੁਸ਼ੀ ਦਾ ਗਿਫ਼ਟ ਦੇਵਾਂਗੀ। ਸ਼ਾਇਦ ਉਹਨਾਂ ਨੇ ਉਸ ਵੇਲੇ ਇਹ ਸੋਚਿਆ ਹੋਵੇ ਕਿ ਇਹ ਸਿਰਫ ਇੱਕ ਸੁਪਨਾ ਹੈ, ਪਰ ਮੇਰੇ ਦਿਲ ਦੇ ਅੰਦਰ ਇਹ ਸੁਪਨਾ ਮੇਰੇ ਲਈ ਇੱਕ ਮੰਜ਼ਿਲ ਸੀ। ਮੈਂ ਹਰ ਰੋਜ਼ ਮਿਹਨਤ ਕੀਤੀ, ਹਰ ਵੀਡੀਓ ਵਿੱਚ ਆਪਣਾ ਦਿਲ ਲਾਇਆ, ਕਈ ਵਾਰ ਥੱਕ ਗਈ, ਪਰ ਹੌਸਲਾ ਨਹੀਂ ਛੱਡਿਆ। ਵਾਹਿਗੁਰੂ ਜੀ ਦੀ ਮਿਹਰ ਨਾਲ ਮੇਰਾ ਵਾਅਦਾ ਸੱਚ ਹੋਇਆ। ਜਨਮ ਦਿਨ ਤੋਂ ਚਾਰ ਦਿਨ ਪਹਿਲਾਂ ਹੀ ਚੈਨਲ ਮੋਨੋਟਾਈਜ਼ ਹੋ ਗਿਆ। ਇਹ ਸਿਰਫ ਮੇਰੀ ਨਹੀਂ, ਸਾਡੀ ਪਰਿਵਾਰਕ ਜਿੱਤ ਸੀ। ਬੇਟੀ ਦਾ ਸਹਿਯੋਗ। ਮੈਂ ਇੱਥੇ ਆਪਣੇ ਘਰ ਦੀ ਸਭ ਤੋਂ ਵੱਡੀ ਤਾਕਤ ਆਪਣੀ ਬੇਟੀ ਦਾ ਜ਼ਿਕਰ ਕਰਨਾ ਚਾਹੁੰਦੀ ਹਾਂ। ਉਹ ਮੇਰੇ ਨਾਲ ਹਰ ਕਦਮ 'ਤੇ ਖੜ੍ਹੀ ਰਹੀ। ਕਈ ਵਾਰ ਜਦੋਂ ਮੈਂ ਹਾਰ ਮੰਨਣ ਵਾਲੀ ਹੁੰਦੀ, ਉਹ ਮੈਨੂੰ ਕਹਿੰਦੀ, ਮੰਮੀ, ਤੁਸੀਂ ਕਰ ਸਕਦੇ ਹੋ। ਵੀਡੀਓ ਰਿਕਾਰਡ ਕਰਨ ਤੋਂ ਲੈ ਕੇ ਐਡਿਟ ਕਰਨ ਤੱਕ, ਨਵੇਂ-ਨਵੇਂ ਵਿਚਾਰ ਲਿਆਉਣ ਤੱਕ ਮੇਰੀ ਬੇਟੀ ਨੇ ਮੈਨੂੰ ਹੌਸਲਾ ਦਿੱਤਾ। ਅੱਜ ਜੇ ਇਹ ਚੈਨਲ ਲੋਕਾਂ ਦੀ ਖਿੱਚ ਦਾ ਕੇਂਦਰ ਬਣ ਰਿਹਾ ਹੈ, ਤਾਂ ਉਸ ਵਿੱਚ ਮੇਰੀ ਬੇਟੀ ਦੀ ਮਿਹਨਤ ਅਤੇ ਪਿਆਰ ਸ਼ਾਮਲ ਹੈ। ਪ੍ਰਾਚੀ ਮੈਮ ਦਾ ਧੰਨਵਾਦ। ਇੱਕ ਹੋਰ ਨਾਮ ਜੋ ਮੈਂ ਬਿਨਾਂ ਧੰਨਵਾਦ ਕੀਤੇ ਨਹੀਂ ਛੱਡ ਸਕਦੀ, ਪ੍ਰਾਚੀ ਮੈਮ। ਉਹਨਾਂ ਮੈਨੂੰ ਚੈਨਲ ਚਲਾਉਣ ਬਾਰੇ ਬਹੁਤ ਕੁਝ ਸਿਖਾਇਆ, ਕਿਵੇਂ ਥੰਬਨੇਲ ਬਣਾਉਣਾ, ਕਿਵੇਂ ਐਸ ਈ ਓ ਕਰਨਾ, ਵੀਡੀਓ ਨੂੰ ਲੋਕਾਂ ਤੱਕ ਕਿਵੇਂ ਪਹੁੰਚਾਉਣਾ, ਇਹ ਸਭ ਉਹਨਾਂ ਨੇ ਮੈਨੂੰ ਦੱਸਿਆ। ਜੇ ਉਹਨਾਂ ਦੀ ਸਿੱਖਿਆ ਅਤੇ ਸਹਿਯੋਗ ਨਾ ਹੁੰਦਾ ਤਾਂ ਇਹ ਮੰਜ਼ਿਲ ਇੰਨੀ ਜਲਦੀ ਨਾ ਮਿਲਦੀ। YouTube family ਦਾ ਸਾਥ। ਇਸ ਰਾਹ ਵਿੱਚ ਮੇਰੇ ਨਾਲ ਖੜ੍ਹੀ ਰਹੀ ਮੇਰੀ YouTube family, ਮੇਰੇ ਸਬਸਕ੍ਰਾਈਬਰ, ਮੇਰੇ ਦਰਸ਼ਕ।
ਤੁਸੀਂ ਹਰ ਵੀਡੀਓ ਦੇਖੀ, ਲਾਈਕ ਕੀਤੀ, ਟਿੱਪਣੀ ਕੀਤੀ, ਸਾਂਝੀ ਕੀਤੀ। ਇਹ ਸਭ ਮੇਰੇ ਲਈ ਅਤੇ ਇੱਕ ਅਨਮੋਲ ਤੋਹਫ਼ਾ ਸੀ। ਤੁਹਾਡੀ ਸਹਾਇਤਾ ਤੋਂ ਬਿਨਾਂ ਮੇਰਾ ਚੈਨਲ ਕਦੇ ਵੀ ਇਸ ਪੜਾਅ ਤੱਕ ਨਹੀਂ ਪਹੁੰਚ ਸਕਦਾ ਸੀ। ਮਿਹਨਤ ਦਾ ਸਫ਼ਰ। ਚੈਨਲ ਚਲਾਉਣਾ ਆਸਾਨ ਨਹੀਂ ਸੀ। ਕਈ ਵਾਰ ਦਿਨ ਰਾਤ ਲੱਗੇ ਰਹਿਣਾ ਪੈਂਦਾ ਸੀ। ਕਈ ਵਾਰ ਵੀਡੀਓ ਬਣਾਈ ਪਰ ਲੋਕਾਂ ਨੂੰ ਪਸੰਦ ਨਹੀਂ ਆਈ। ਕਈ ਵਾਰ ਐਡੀਟਿੰਗ ਵਿੱਚ ਘੰਟਿਆਂ ਲੱਗ ਗਏ। ਕਈ ਵਾਰ ਮਨ ਵਿੱਚ ਆਇਆ ਕਿ ਛੱਡ ਦਿਆਂ, ਪਰ ਦਿਲ ਨੇ ਕਿਹਾ, ਹਿੰਮਤ ਨਾ ਹਾਰ, ਵਾਹਿਗੁਰੂ ਤੇ ਭਰੋਸਾ ਰੱਖ। ਇਹ ਸਾਰੀ ਮਿਹਨਤ, ਸਬਰ ਅਤੇ ਅਰਦਾਸਾਂ ਦਾ ਨਤੀਜਾ ਹੈ ਅੱਜ ਚੈਨਲ ਮੋਨੋਟਾਈਜ਼ ਹੋਇਆ। ਪਤੀ ਲਈ ਤੋਹਫ਼ਾ। ਮੇਰੇ ਪਤੀ ਦਾ ਜਨਮ ਦਿਨ ਮੇਰੇ ਲਈ ਹੋਰ ਵੀ ਖਾਸ ਬਣ ਗਿਆ। ਮੈਂ ਉਹਨਾਂ ਨੂੰ ਸਭ ਤੋਂ ਵਧੀਆ ਤੋਹਫ਼ਾ ਦਿੱਤਾ, ਮੇਰਾ Punjabi Jeevan ਚੈਨਲ ਮੋਨੋਟਾਈਜ਼ ਹੋਣਾ। ਇਹ ਸਿਰਫ ਇੱਕ ਆਨਲਾਈਨ ਮੌਕਾ ਨਹੀਂ, ਸਗੋਂ ਇੱਕ ਵਿਸ਼ਵਾਸ ਦੀ ਨਿਸ਼ਾਨੀ ਹੈ ਕਿ ਜੇ ਹੌਸਲਾ ਹੋਵੇ ਤਾਂ ਹਰ ਸੁਪਨਾ ਸੱਚ ਹੋ ਸਕਦਾ ਹੈ। ਲੋਕਾਂ ਲਈ ਸੰਦੇਸ਼। ਮੇਰੀ ਇਸ ਕਹਾਣੀ ਤੋਂ ਮੈਂ ਹਰ ਇੱਕ ਦਰਸ਼ਕ ਨੂੰ ਇਹ ਗੱਲ ਕਹਿਣੀ ਚਾਹੁੰਦੀ ਹਾਂ, ਸੁਪਨੇ ਛੋਟੇ ਜਾਂ ਵੱਡੇ ਨਹੀਂ ਹੁੰਦੇ, ਸਿਰਫ ਹਿੰਮਤ ਅਤੇ ਭਰੋਸਾ ਵੱਡਾ ਹੋਣਾ ਚਾਹੀਦਾ ਹੈ। ਕਦੇ ਵੀ ਆਪਣੀ ਮਿਹਨਤ ਨੂੰ ਛੋਟਾ ਨਾ ਸਮਝੋ। ਘਰ ਪਰਿਵਾਰ ਦੀ ਮਦਦ ਨਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ ਹਰ ਮੰਜ਼ਿਲ ਹਾਸਲ ਕੀਤੀ ਜਾ ਸਕਦੀ ਹੈ। ਅਖੀਰਲੀ ਅਰਦਾਸ। ਵਾਹਿਗੁਰੂ ਜੀ ਅੱਗੇ ਮੇਰੀ ਅਰਦਾਸ ਹੈ, ਮੇਰੇ ਚੈਨਲ ਨੂੰ ਹਮੇਸ਼ਾ ਆਪਣੀ ਕਿਰਪਾ ਨਾਲ ਅੱਗੇ ਵਧਾਉਣ। ਮੇਰੀ YouTube family ਹਮੇਸ਼ਾ ਮੇਰੇ ਨਾਲ ਜੁੜੀ ਰਹੇ। ਮੇਰੇ ਪਤੀ, ਮੇਰੀ ਬੇਟੀ ਤੇ ਮੇਰੇ ਸਾਰੇ ਸਾਥੀ ਹਮੇਸ਼ਾ ਮੇਰਾ ਹੌਸਲਾ ਵਧਾਉਂਦੇ ਰਹਿਣ। ਨਤੀਜਾ। ਉੱਨੀ ਅਗਸਤ ਦੋ ਹਜ਼ਾਰ ਪੱਚੀ ਮੇਰੀ ਜ਼ਿੰਦਗੀ ਦਾ ਉਹ ਸੁਨਹਿਰਾ ਦਿਨ ਹੈ ਜਿਸ ਨੇ ਮੈਨੂੰ ਸਿਖਾਇਆ ਕਿ ਵਾਅਦੇ, ਮਿਹਨਤ, ਪਰਿਵਾਰ ਦਾ ਸਾਥ ਅਤੇ ਵਾਹਿਗੁਰੂ ਤੇ ਭਰੋਸਾ, ਇਹ ਸਭ ਮਿਲ ਕੇ ਅਸੰਭਵ ਨੂੰ ਸੰਭਵ ਬਣਾ ਸਕਦੇ ਹਨ। ਵਾਹਿਗੁਰੂ ਜੀ ਦਾ ਧੰਨਵਾਦ, ਮੇਰੇ ਪਤੀ ਜੀ ਦਾ ਧੰਨਵਾਦ, ਮੇਰੀ ਬੇਟੀ ਦਾ ਧੰਨਵਾਦ, ਪ੍ਰਾਚੀ ਮੈਮ ਦਾ ਧੰਨਵਾਦ, YouTube family ਦਾ ਧੰਨਵਾਦ। ਇਹ ਸੀ ਮੇਰੀ ਖੁਸ਼ੀ ਦਾ ਪਲ ਜੋ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਜੇ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।